ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਆਜੋ ਪੰਜੀ, ਤੁਸੀਂ ਆਓ।
ਸਰ ਜੀ, ਫਲੈਸ਼ ਵੇਖ।
ਇਸ ਇਨਕਲਾਬ ਦੀ ਜਦੋਂ ਅਸੀਂ ਉਹਨਾਂ ਦੇ ਵਿੱਚ ਗਏ ਤੇ ਸਾਨੂੰ ਪਤਾ ਲੱਗਿਆ ਵੀ ਅਸੀਂ ਲੋਕਾਂ ਦੀ ਅਗਵਾਈ ਕਰਾਂਗੇ। ਇਹ ਸੱਚ ਹੈ ਕਿ ਜਿਹੜੇ ਸਾਡੇ ਨਾਲ ਸਾਥੀ ਭਜਨ ਲਾਲ।
ਛੋਟੇ ਭਰਾ ਡਾਕਟਰ ਜਨਕ ਰਾਜ ਜੀ, ਮੇਰੀ ਭਰਜਾਈ ਆਸ਼ਾ ਰਾਣੀ, ਉਹ ਵੀ ਸਾਡੇ ਨਾਲ ਹੀ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ। ਔਰ ਅਸੀਂ ਪੂਰਾ ਪਰਿਵਾਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਸਿਖਰਾਂ ਤੇ ਲੈ ਕੇ ਗਏ ਸੀ, ਉਸ ਤਰ੍ਹਾਂ ਅਸੀਂ CPI ਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ। ਉਹਨਾਂ ਦੇ ਜ਼ਿਲ੍ਹੇ ਦੇ ਆਗੂ ਖੜ੍ਹੇ ਹੈ, ਸਾਰੇ ਬੁੱਧੀਜੀਵੀ ਜਿੰਨੇ ਇਸ ਪਾਰਟੀ ਦੇ ਮੇਨ ਟੀਮ ਖੜ੍ਹੀ ਹੈ। ਅਸੀਂ ਇਮਾਨਦਾਰੀ ਨਾਲ ਮਿਹਨਤ ਕਰਨ ਵਾਲੇ ਹਾਂ ਔਰ ਅਸੀਂ ਇਮਾਨਦਾਰੀ ਦੇ ਨਾਲ ਪੂਰਾ ਪਰਿਵਾਰ ਜਿਸ ਤਰ੍ਹਾਂ ਅੱਗੇ ਮਿਹਨਤ ਕੀਤੀ ਆ CPI ਵਾਸਤੇ, ਇਸ ਪਾਰਟੀ ਦੇ ਵਾਸਤੇ ਦਿਨ ਰਾਤ ਮਿਹਨਤ ਕਰਕੇ ਇਸ ਪਾਰਟੀ ਨੂੰ ਬੁਲੰਦੀਆਂ ਵੱਲ ਲਿਜਾਵਾਂਗੇ। ਮੈਂ ਆਪਦੇ ਪਰਿਵਾਰ ਦਾ, ਮੈਂ ਆਪਣੇ ਸੱਜਣਾ ਮਿੱਤਰਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹੋ ਜਿਹੇ ਨਾਜ਼ੁਕ ਮੌਕੇ ਤੇ, ਜਦੋਂ ਕੋਈ ਪਾਰਟੀ ਸੱਤਾ ਦੇ ਵਿੱਚ ਚੱਲਦੀ ਹੋਵੇ, ਜਿਹਦੇ ਅਜੇ ਤੱਕ 1.75 ਸਾਲ ਪਏ ਹੋਣ, ਤਾਂ ਲੋਕ ਖੂੰਜੇ ਵਿੱਚ ਲੁੱਕ ਕੇ ਬੈਠ ਜਾਂਦੇ। ਤੇ ਜਿਹੜੇ ਮੇਰੇ ਸਾਥੀ ਮੇਰੇ ਨਾਲ, ਮੇਰੇ ਭਰਾ ਮੇਰੇ ਨਾਲ ਮੋਢੇ ਨਾਲ ਮੋਢਾ ਕਰਕੇ ਖੜ੍ਹੇ ਹੈ। ਔਰ ਮੈਂ ਹਮੇਸ਼ਾ ਨਿਡਰਤਾ ਨਾਲ ਪਾਰਟੀ 'ਚ ਕੰਮ ਕੀਤਾ, ਯੂਨੀਅਨਾਂ 'ਚ ਕੰਮ ਕੀਤਾ ਹੈ। ਕਦੇ ਇਸ ਗੱਲ ਦੀ ਪਰਵਾਹ ਨਹੀਂ ਰੱਖੀ, ਕਿਉਂਕਿ ਅਸੀਂ ਚੋਰ ਨਹੀਂ ਹਾਂ, ਅਸੀਂ ਕੋਈ ਚਿੱਟਾ ਵੇਚਣ ਵਾਲੇ ਨਹੀਂ ਹਾਂ, ਜਾਂ ਅਸੀਂ ਕਿਸੇ ਤਰ੍ਹਾਂ ਦਾ ਕੋਈ ਠੱਗੀਆਂ ਕਰਨ ਵਾਲੇ ਨਹੀਂ ਹਾਂ। ਇਮਾਨਦਾਰੀ ਨਾਲ ਟ੍ਰੇਡ ਯੂਨੀਅਨ 'ਚ ਲੋਕਾਂ ਦੀ ਸੇਵਾ ਕੀਤੀ ਹੈ, ਇਮਾਨਦਾਰੀ ਦੇ ਨਾਲ ਹੁਣ ਸੇਵਾ ਕਰ ਰਹੇ ਹਾਂ ਔਰ ਜਿੰਨਾ ਸਮਾਂ ਹੈ ਉਹ ਦੱਬ ਕੇ ਸੇਵਾ ਕਰਾਂਗੇ। ਬਹੁਤ ਬਹੁਤ ਧੰਨਵਾਦ। ਔਰ ਮੈਂ ਅੱਜ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਔਰ ਮੈਂ ਸੁੱਖ ਦਾ ਸਾਹ ਲੈਂਦਾ ਕਿ ਮੈਂ ਚੰਗੀ ਪਾਰਟੀ ਦੇ ਵਿੱਚ ਆਇਆ, ਜਿੱਥੇ ਮੈਂ ਆਪਣੇ ਮਿਸ਼ਨ ਨੂੰ ਪੂਰਾ ਕਰ
ਭਜਨ ਲਾਲ ਸਾਥੀ ਕੋਈ ਮੌਜੂਦਾ ਮੈਂਬਰ ਨੇ ਇਸ ਟਾਈਮ, ਕਈ ਆਮ ਆਦਮੀ ਪਾਰਟੀ ਦੇ ਆਗੂ ਨੇ, ਕੋਈ ਕਾਂਗਰਸ ਦੇ ਆਗੂ ਨੇ, ਉਹ ਅੱਜ ਸਾਡੀ ਪਾਰਟੀ ਭਾਰਤੀ ਕਮਿਊਨਿਸਟ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ। ਸਾਡੀ ਭਾਰਤੀ ਕਮਿਊਨਿਸਟ ਪਾਰਟੀ ਦੇ ਆਗੂ ਜਿਹੜੇ ਇੱਥੇ ਕੰਮ ਕਰ ਰਹੇ ਨੇ, ਕਾਫੀ ਲੰਬੇ ਸਮੇਂ ਤੋਂ ਅਸੀਂ ਲੋਕਾਂ ਦੇ ਜਿਹੜੇ ਨਾਲ, ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਜਿਵੇਂ ਕਹਿੰਦੇ ਵੀ ਨਾ ਆਸਰਿਆਂ ਦਾ ਆਸਰਾ ਜਾਂ ਨਾ ਓਟਿਆਂ ਦੀ ਓਟ ਜਿਹੜੀ ਅਸੀਂ ਬਣਦੇ ਰਹੇ ਹਾਂ। ਜਦੋਂ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ, ਜ਼ਿਆਦਤੀ ਹੁੰਦੀ ਤੇ ਅਸੀਂ ਉਹਦੇ ਨਾਲ ਖੜ੍ਹਦੇ ਰਹੇ ਹਾਂ। ਅਸੀਂ ਇਹਨਾਂ ਸਾਥੀਆਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਹੈ। ਤਾਂ ਅੱਜ ਜਿਹੜਾ ਹੈ ਪਾਰਟੀ ਦੀ ਇਸ ਇਲਾਕੇ ਵਿੱਚ ਪੂਰੀ ਚੜ੍ਹਾਈ ਸਾਡੀ ਹੋ ਰਹੀ ਹੈ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਵਰਕਰ ਉਹ ਸਾਡੇ ਨਾਲ ਸ਼ਾਮਲ ਹੋ ਰਹੇ ਨੇ, ਕਿਉਂਕਿ ਲੋਕਾਂ ਨੂੰ ਹੁਣ ਜਿਹੜੀ ਹੈ ਉਹਨਾਂ ਨੂੰ ਹੋਰ ਕਿਤੋਂ ਆਸ ਦੀ ਕਿਰਨ ਨਹੀਂ ਦਿਖਾਈ ਦੇ ਰਹੀ, ਕਿਉਂਕਿ ਪਿਛਲੀ ਵਾਰੀ ਜਿਹੜੀਆਂ ਦੋ ਪਾਰਟੀਆਂ ਤੋਂ ਲੋਕਾਂ ਦਾ ਮੋਹ ਭੰਗ ਹੋਇਆ, ਅਕਾਲੀ ਤੇ ਕਾਂਗਰਸ ਤੋਂ, ਉੱਥੋਂ ਮੋਹ ਭੰਗ ਹੋ ਕੇ ਇੱਕ ਨਵਾਂ ਇਨਕਲਾਬ ਲਿਆਉਣ ਵਾਲੇ ਜਿਹੜੇ ਉਹਨਾਂ ਵੱਲ ਲੋਕ ਇੱਕਦਮ ਗਏ ਕਿ ਸਾਡਾ ਸ਼ਾਇਦ ਜ਼ਿੰਦਗੀ ਦਾ ਪਾਰ ਉਤਾਰਾ ਇਹ ਕਰਨਗੇ। ਪਰ ਉਹ ਆਪਾਂ ਹੁਣ 3 ਕੁ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ, ਉਹ ਦੇਖ ਲਿਆ ਕਿ ਉਹਨਾਂ ਕੋਲ ਕੋਈ ਇਹੋ ਜਿਹਾ ਹੱਲ ਨਹੀਂ ਹੈ। ਉਲਟਾ ਆਪਦੇ ਵਰਕਰਾਂ ਤੇ ਹੀ ਇੰਨਾ, ਆਪਦੇ ਜਿਹੜੇ ਅਹੁਦੇਦਾਰਾਂ ਤੇ ਵੀ ਇਸ ਤਰ੍ਹਾਂ ਦੇ ਮਤਲਬ ਆਪ ਠੱਗੀਆਂ ਮਾਰਨੀਆਂ ਤੇ ਜੇ ਕੋਈ ਇਮਾਨਦਾਰ ਬੰਦਾ ਸੀ ਤੇ ਉਹਦੇ ਤੇ ਜ਼ਿਆਦਤੀਆਂ ਕੀਤੀਆਂ ਨੇ। ਅਸੀਂ ਜਦੋਂ ਇਹਨਾਂ ਨੂੰ ਕੋਈ ਇਹਨਾਂ ਦੇ ਪਰਚੇ ਨਜਾਇਜ਼ ਕੀਤੇ ਨੇ ਜਾਂ ਹੋਰ ਉਹਨਾਂ ਤੇ ਕੋਈ ਧੱਕਾ ਜਾਂ ਜ਼ਿਆਦਤੀ ਕੀਤੀ ਹੈ, ਅਸੀਂ ਐਜ ਇਨਸਾਨੀਅਤ ਤੌਰ ਤੇ ਸਮਝਦੇ ਹੋਏ ਅਸੀਂ ਉਹਨਾਂ ਦੀ ਮਦਦ ਕੀਤੀ ਹੈ। ਤਾਂ ਉਹਨਾਂ ਨੇ ਅੱਜ ਇਹ ਪਹਿਲਾ ਦਿਨ ਸ਼ੁਰੂਆਤ ਕੀਤੀ ਹੈ। ਹੋਰ ਵੀ ਇਲਾਕੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਸਾਨੂੰ ਆਪਦੀ ਪਾਰਟੀ ਸ਼ਾਮਲ ਕਰੋ, ਪਰ ਸਾਡੀ ਪਾਰਟੀ ਦਾ ਇਹ ਹੈ ਕਿ ਅਸੀਂ ਹੋਰ ਵੀ ਜਿਹੜਾ ਇਲਾਕੇ ਵਿੱਚ ਜਿਵੇਂ ਨਰੇਗਾ ਹੈ, ਭੱਠਾ ਮਜ਼ਦੂਰ ਯੂਨੀਅਨ ਹੈ, ਵਿਦਿਆਰਥੀਆਂ ਤੇ ਜਿਹੜੇ ਸਕੂਲਾਂ ਕਾਲਜਾਂ ਵਿੱਚ ਕੋਈ ਫੀਸਾਂ ਦਾ ਮਾਮਲਾ ਹੈ ਜਾਂ ਉਹਨਾਂ ਐਡਮਿਸ਼ਨ ਦਾ ਮਾਮਲਾ ਹੈ ਜਾਂ ਕਿਰਤ ਕਾਨੂੰਨ ਦੇ ਮੁਤਾਬਕ ਬੜੇ ਲੋਕਾਂ ਦੇ ਜਿਹੜੇ ਪੈਸੇ ਅੜੇ ਪਏ ਨੇ, ਜਿਹੜੇ ਅਸੀਂ ਉਹ ਸਾਡੇ ਆਗੂ ਜਿਹੜੇ ਲੱਗੇ ਨੇ ਲਗਾਤਾਰ, ਜਾਂ ਨੌਜਵਾਨ ਸਭਾ ਜਿਹੜੀ ਰੁਜ਼ਗਾਰ ਦੀ ਮੰਗ ਕਰ ਰਹੀ ਹੈ ਕਿ ਹਰ ਮੁੰਡਾ ਕੁੜੀ ਜਿਹੜਾ 18 ਸਾਲ ਦਾ ਉਹਨੂੰ ਯੋਗਤਾ ਮੁਤਾਬਕ ਕੰਮ ਮਿਲੇ, ਤਾਂ ਜੋ ਜਿਹੜਾ ਉਹ ਬੇਰੁਜ਼ਗਾਰੀ ਦਾ ਜਿਹੜਾ ਨਾ ਮਿਲਣ, ਰੁਜ਼ਗਾਰ ਨਾ ਮਿਲਣ ਕਰਕੇ ਅੱਜ ਆਤਮ ਹੱਤਿਆਵਾਂ, ਲੁੱਟ ਖੋਹ, ਚੋਰੀਆਂ, ਠੱਗੀਆਂ, ਡਕੈਤੀਆਂ ਜਾਂ ਨਸ਼ੇ ਪੱਤੇ ਜਾਂ ਹੋਰ ਗੈਰ ਸਮਾਜੀ ਜਿਹੜੇ ਕੰਮ ਉਹ ਨੌਜਵਾਨ ਕਰ ਰਿਹਾ ਹੈ। ਅਸੀਂ ਕਹਿੰਦੇ ਹਾਂ ਵੀ ਇਹ ਦੂਸਰੇ ਜਿਹੜੇ ਗਲਤ ਕੰਮ ਨੇ, ਗੈਰ ਸਮਾਜੀ ਕੰਮ ਨੇ, ਉਹਨਾਂ ਨੂੰ ਛੱਡ ਕੇ ਸਾਡੇ ਵੱਲੇ ਆਏ। ਅਸੀਂ ਉਹਨਾਂ ਨੂੰ ਜਿਉਣ ਵਾਲਾ ਪਾਸਾ ਵੀ ਹਰ ਕੋਈ ਚਾਹੁੰਦਾ ਹੈ ਤੇ ਅਸੀਂ ਜਿਉਣ ਵਾਲਾ ਪਾਸਾ ਜਦੋਂ ਸਾਡੇ ਨਾਲ ਵੱਡੀ ਗਿਣਤੀ 'ਚ ਨੌਜਵਾਨ ਆਉਣਗੇ ਤੇ ਹਰ ਕੋਈ ਜਿਹੜਾ ਜਿਉਣਾ ਚਾਹੁੰਦਾ ਹੈ ਤੇ ਅਸੀਂ ਉਹਨਾਂ ਨੂੰ ਪੂਰੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਮਤਲਬ ਲੜਾਈ ਸਰਕਾਰਾਂ ਤੱਕ ਕਿ ਪਾਰਲੀਮੈਂਟ ਵਿੱਚ ਇੱਕ ਇਹੋ ਜਿਹਾ ਕਾਨੂੰਨ ਪਾਸ ਹੋਵੇ ਜਿਹੜਾ 18 ਸਾਲ ਦੇ ਮੁੰਡੇ ਕੁੜੀ ਨੂੰ ਉਹਦੀ ਯੋਗਤਾ ਮੁਤਾਬਕ ਕੰਮ ਮਿਲੇ, ਤਾਂ ਜੋ ਜਦੋਂ ਕੰਮ ਮਿਲੇਗਾ ਤੇ ਫਿਰ ਹਰੇਕ ਬੰਦਾ ਘਰ ਹਰਾ ਭਰਾ ਜਾਂ ਜੋ ਜਿਹੜਾ ਉਹਨਾਂ ਨੂੰ ਜਿਹੜੀ ਹਰ ਸਹੂਲਤ ਹੀ।
ਅੱਜ ਜਿਹੜਾ ਅਸੀਂ ਫਾਜ਼ਿਲਕਾ ਜ਼ਿਲ੍ਹਾ ਦੇ ਵਿੱਚ ਜਿਹੜੇ ਬਲਾਕ ਪ੍ਰਧਾਨ ਨੇ ਸਾਥੀ ਭਜਨ ਲਾਲ ਜੀ, ਜਿਹੜੇ ਰਿਟਾਇਰ ਜੇਈ ਨੇ, ਔਰ ਉਹਨਾਂ ਦੀ ਮਿਸਿਸ ਜਿਹੜੀ ਬਲਾਕ ਮਤਲਬ ਇੱਥੋਂ ਦੇ ਜਿਹੜੇ ਪ੍ਰਧਾਨ ਮੈਂਬਰ ਨੇ ਵਾਰਡ ਨੰਬਰ 1 ਤੋਂ, ਉਹ ਸਾਡੇ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ।
ਵਾਰਡ ਨੰਬਰ 1।
ਔਰ ਇਹਨਾਂ ਦੇ ਨਾਲ ਹੋਰ ਕਈ ਜਿਹੜੇ ਕੰਮ ਕਰਦੇ ਸੀ, ਉਹ ਅੱਜ ਇਹ ਮਹਿਸੂਸ ਕਰ ਰਹੇ ਨੇ ਵੀ ਅਸਲ ਜਿਹੜੀ ਪਾਰਟੀ ਹੈ ਉਹ ਇਹ ਹੀ ਹੈ, ਇਨਕਲਾਬੀ ਪਾਰਟੀ। ਐਵੇਂ ਤਾਂ ਪਹਿਲਾਂ ਤਾਂ ਅਸੀਂ ਠੱਗੇ ਗਏ ਕਿ ਜਿਹੜੀ ਝੂਠ ਮਾਰਦੀ ਸੀ ਇਨਕਲਾਬ ਦੀ, ਜਦੋਂ ਅਸੀਂ ਉਹਨਾਂ ਦੇ ਵਿੱਚ ਗਏ ਤੇ ਸਾਨੂੰ ਪਤਾ ਲੱਗਿਆ ਵੀ ਅਸੀਂ ਲੋਕਾਂ ਦੀ ਅਗਵਾਈ ਕਰਾਂਗੇ। ਇਹ ਸੱਚ ਹੈ ਕਿ ਜਿਹੜੇ ਸਾਡੇ ਨਾਲ ਸਾਥੀ ਭਜਨ ਲਾਲ ਸ਼ਾਮਲ ਹੋਏ ਨੇ, ਜੇ ਉਸ ਵੇਲੇ ਇਹਨਾਂ ਨੂੰ ਟਿਕਟ ਮਿਲ ਜਾਂਦੀ ਤੇ ਐਮਐਲਏ ਬਣਨੇ ਸੀ। ਉਹ ਸਾਡੇ ਵਾਸਤੇ ਬੜੀ ਵੱਡੀ ਗੱਲ ਹੈ ਵੀ ਜਿਹੜਾ ਜੇ ਟਿਕਟ ਨਾ ਮਿਲੀ ਤਾਂ ਉਹ ਸਾਡੇ ਵਿੱਚ ਮੰਨ ਲਓ ਇੱਕ ਐਮਐਲਏ ਦੀ ਪਾਵਰ ਰੱਖਦੇ ਹੋਏ ਇਸ ਏਰੀਏ ਦੇ ਇਲਾਕੇ ਦੇ ਵਿੱਚ ਨਾਮਵਰ ਨੇ ਜਿਹੜੇ ਭਜਨ ਲਾਲ ਜੇਈ ਜੀ, ਉਹ ਪੂਰੇ ਬੇਦਾਗ ਨੇ, ਉਹ ਸਾਡੇ ਵਿੱਚ ਸ਼ਾਮਲ ਔਰ ਉਹਨਾਂ ਦੇ ਨਾਲ ਹੋਰ ਜਿਹੜੇ ਮੈਂਬਰ ਪੰਚਾਇਤ ਜਾਂ ਸਾਬਕਾ ਮੈਂਬਰ ਨੇ ਜਾਂ ਇਹਨਾਂ ਦੇ ਨਾਲ ਮੁਲਾਜ਼ਮ ਜਿਹੜੇ ਇਹਨਾਂ ਦੇ ਰਿਟਾਇਰ ਦੇ ਮਤਲਬ ਐਸੋਸੀਏਸ਼ਨ 'ਚ ਕੰਮ ਕਰਦੇ ਨੇ, ਉਹ ਸਾਡੇ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਔਰ ਇਹ ਮਹਿਸੂਸ ਕਰ ਰਹੇ ਨੇ ਵੀ ਲਗਭਗ ਅਸੀਂ ਜ਼ਿੰਦਗੀ ਜਿਹੜੀ ਸਾਡੀ ਜੋ ਉਹਨਾਂ ਦਾ ਉਹ ਅੱਜ ਹੀ ਪਤਾ ਲੱਗਿਆ ਵੀ ਇਹ ਵੀ ਕੋਈ ਪਾਰਟੀ ਹੈ ਜਿਹੜੀ ਲੋਕਾਂ ਦੇ ਨਾਲ ਖੜਦੀ ਹੈ, ਲੋਕਾਂ ਦੇ ਹੱਕਾਂ ਸੱਚਾਂ ਦੇ ਵਿੱਚ ਨਾਲ ਲੜ ਕੇ ਔਰ ਲੋਕਾਂ ਨੂੰ ਇਨਸਾਫ ਦਿੰਦੀ ਹੈ। ਸੋ ਇਹ ਕਹਿੰਦੇ ਨੇ ਕਿ ਅਸੀਂ ਪਹਿਲਾਂ ਤਾਂ ਜਿੰਨੀ ਜ਼ਿੰਦਗੀ ਅਸੀਂ ਜੀ ਹੈ, ਜਾਂ ਇਹੋ ਜਿਹਾ ਜਿਹੋ ਜਿਹਾ ਤੁਹਾਡਾ ਪ੍ਰੋਗਰਾਮ ਹੈ ਜਾਂ ਇਸ ਲਾਲ ਝੰਡੇ ਦੀ ਪਾਰਟੀ ਦਾ ਪ੍ਰੋਗਰਾਮ ਹੈ, ਇਹ ਹੋਰ ਕਿਸੇ ਪਾਰਟੀ ਦਾ ਨਹੀਂ ਹੈਗੀ। ਸੋ ਜਿਹੜੀ ਸਾਡੀ ਰਹਿੰਦੀ ਜ਼ਿੰਦਗੀ ਹੈ, ਅਸੀਂ ਲੋਕਾਂ ਦੇ ਵਿੱਚ ਲੋਕਾਂ ਦੇ ਕੰਮ ਆ ਸਕੀਏ। ਜਿਹੜੀ ਇਹਨਾਂ ਦੇ ਮਨ ਵਿੱਚ ਤ੍ਰਿਸ਼ਨਾ ਸੀ ਅਸਲ ਲੋਕਾਂ ਦੀ ਸੇਵਾ ਕਰਨ ਵਾਸਤੇ, ਉਹ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਕੇ ਇਹ ਲੋਕਾਂ ਦੀ ਸੇਵਾ ਕਰਨ ਵਾਸਤੇ ਜਾ ਰਹੇ ਨੇ।